ਤੁਸੀਂ ਦੇਖ ਰਹੇ ਹੋ ਬੀਬੀਸੀ International Radio, ਮੈਂ ਕਾਲਾ ਕਟਾਰੀਆ। ਪੰਜਾਬ ਦੇ ਜੇਐਸ ਮੋਟਰ ਨਸ਼ੇ ਦਾ ਅੱਡਾ ਕਿਹਾ ਅਮਰਿੰਦਰ ਸਿੰਘ ਨੇ। ਲਿਖਤੀ ਸ਼ਿਕਾਇਤ ਦੇ ਵਿੱਚ 25 ਦਿਨਾਂ ਬਾਅਦ ਵੀ ਪੁਲਿਸ ਨੇ ਨਹੀਂ ਕੀਤੀ ਕਾਰਵਾਈ, ਕਿਹਾ ਅਮਰਿੰਦਰ ਸਿੰਘ ਨੇ। ਪੰਜਾਬ ਵਿੱਚ ਨਸ਼ੇ ਦਾ ਕਾਰੋਬਾਰ ਸਭ ਤੋਂ ਵੱਡੀ ਸਮੱਸਿਆ ਹੈ। ਪੰਜਾਬ ਦੇ ਮੁੱਖ ਮੰਤਰੀ ਦੇ ਸਖਤ ਹੁਕਮ ਦੇ ਬਾਵਜੂਦ ਪੰਜਾਬ ਵਿੱਚੋਂ ਨਸ਼ਾ ਖਤਮ ਕਰਨ ਤੱਕ ਹੀ ਘੱਟ ਵੀ ਨਹੀਂ ਹੋ ਰਿਹਾ। ਇਸ ਲਈ ਕਮੀ ਕਿਸ ਥਾਂ ਤੇ ਹੈ? ਇਸ ਸੰਬੰਧ ਵਿੱਚ ਪੱਤਰਕਾਰਾਂ ਦੀ ਸਿਰਮੌਰ ਜਥੇਬੰਦੀ Shaheed Bhagat Singh press association ਨੇ ਇੱਕ ਪ੍ਰੈਸ ਵਾਰਤਾ ਕਰਕੇ ਪੁਲਿਸ ਤੇ ਗੰਭੀਰ ਦੋਸ਼ ਲਗਾਏ ਹਨ। ਪ੍ਰੈਸ ਵਾਰਤਾ ਨੂੰ ਸੰਬੋਧਨ ਕਰਦੇ ਹੋਏ ਐਸੋਸੀਏਸ਼ਨ ਦੇ ਚੇਅਰਮੈਨ ਅਮਰਿੰਦਰ ਸਿੰਘ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਜੰਡਿਆਲਾ ਗੁਰੂ ਦੇ ਤਰਨਤਾਰਨ ਬਾਈਪਾਸ ਦੇ ਨਜ਼ਦੀਕ ਜੇਐਸ ਮੋਟਰ ਨਾਮਕ ਗੈਰਾਜ, ਜਿਸ ਦਾ ਮਾਲਕ ਜੱਗਾ ਨਾਮਕ ਵਿਅਕਤੀ ਹੈ, ਉਕਤ ਗੈਰਾਜ ਇੱਕ ਨਸ਼ੇ ਵੇਚਣ ਤੇ ਨਸ਼ਾ ਸੇਵਨ ਕਰਨ ਦਾ ਅੱਡਾ ਹੈ। ਇਸ ਅੱਡੇ ਨੂੰ ਜੱਗਾ ਇੱਕ ਪੱਤਰਕਾਰ ਵਰੁਣ ਸੋਨੀ ਦੇ ਨਾਲ ਮਿਲ ਕੇ ਚਲਾ ਰਿਹਾ ਹੈ, ਜਦਕਿ ਵਰੁਣ ਸੋਨੀ ਇੱਕ ਬਦਨਾਮ ਪੱਤਰਕਾਰ ਹੈ, ਜਿਸ ਤੇ ਜਬਰਨ ਵਸੂਲੀ ਅਤੇ ਬਲੈਕਮੇਲ ਕਰਨ ਦੇ ਕਈ ਵਾਰੀ ਦੋਸ਼ ਲੱਗਦੇ ਹਨ। ਹੁਣ ਉਸਨੇ ਨਸ਼ਾ ਵੇਚਣ ਦਾ ਕਾਰੋਬਾਰ ਸ਼ੁਰੂ ਕੀਤਾ ਹੋਇਆ ਹੈ। ਵਰੁਣ ਸੋਨੀ ਉੱਪਰ ਨਸ਼ਾ ਬਰਾਮਦਗੀ ਦੇ ਮਾਮਲੇ ਵੀ ਦਰਜ ਹੋ ਚੁੱਕੇ ਹਨ। ਇਹ ਦੋਨੋਂ ਕਿਸੇ ਮਾਮਲੇ ਵਿੱਚ ਫਸਦੇ ਹਨ ਤਾਂ ਪੰਜਾਬ ਦੀ ਇੱਕ ਵੱਡੀ ਅਖਬਾਰ ਜੰਡਿਆਲਾ ਗੁਰੂ ਤੋਂ ਉਸ ਦਾ ਪੱਤਰਕਾਰ ਨਾਗੀ ਨਾਮਕ ਵਿਅਕਤੀ ਉਸ ਨੂੰ ਬਚਾਉਣ ਲੱਗ ਜਾਂਦਾ ਹੈ। ਤਿੰਨੋਂ ਮਿਲ ਕੇ ਨਸ਼ੇ ਦਾ ਕਾਰੋਬਾਰ ਕਰ ਰਹੇ ਹਨ। ਪਰਮਿੰਦਰ ਸਿੰਘ ਨੇ ਕਿਹਾ, ਇਹ ਮਾਮਲਾ ਉਦੋਂ ਧਿਆਨ ਵਿੱਚ ਆਇਆ ਜਦ ਮੈਂ ਆਪਣੀ ਕਾਰ ਇੱਕ ਪੱਤਰਕਾਰ ਰਾਹੀਂ ਜੇਐਸ ਮੋਟਰਸ ਤੇ ਠੀਕ ਕਰਨ ਦਿੱਤੀ ਤਾਂ 2.5 ਮਹੀਨੇ ਬੀਤਣ ਤੇ ਵੀ ਕਾਰ ਠੀਕ ਨਹੀਂ ਹੋਈ, ਤਾਂ ਮੈਂ ਇੱਕ ਦਿਨ ਗੈਰਾਜ ਤੇ ਗਿਆ ਤਾਂ ਕਾਰ ਉਸੇ ਤਰ੍ਹਾਂ ਖੜੀ ਸੀ, ਜਿਸ ਦੀਆਂ ਤਿੰਨ ਕਾਰਾਂ ਵਿੱਚ ਨਸ਼ੇੜੀ ਨਸ਼ੇ ਦਾ ਸੇਵਨ ਕਰ ਰਹੇ ਸਨ। ਜਦ ਮੈਨੂੰ ਸਮਝ ਆਈ ਕਿ ਇਹ ਗੈਰਾਜ ਅਸਲ ਵਿੱਚ ਨਸ਼ੇ ਦਾ ਅੱਡਾ ਹੈ। ਜਦ ਮੈਂ ਜੱਗੇ ਨਾਲ ਆਪਣੀ ਕਾਰ ਠੀਕ ਹੋਣ ਦਾ ਕਾਰਨ ਸਖਤੀ ਨਾਲ ਪੁੱਛਿਆ ਤਾਂ ਜੱਗੇ ਨੇ ਮੇਰੇ ਨਾਲ ਗਾਲੀ ਗਲੋਚ ਕੀਤਾ। ਮੈਂ ਇਸ ਦੀ ਸ਼ਿਕਾਇਤ ਪੁਲਿਸ ਨੂੰ ਕਰ ਦਿੱਤੀ। ਪੁਲਿਸ ਦੇ ਵਾਰ-ਵਾਰ ਬੁਲਾਉਣ ਤੇ ਵੀ ਇਹ ਲੋਕ ਥਾਣੇ ਨਹੀਂ ਆਏ। ਪੁਲਿਸ ਨੇ ਚਾਰ ਵਾਰ ਸਾਨੂੰ ਥਾਣੇ ਬੁਲਾਇਆ, ਪਰ ਉਪਰੋਕਤ ਲੋਕਾਂ ਵੱਲੋਂ ਇੱਕ ਵੀ ਵਿਅਕਤੀ ਥਾਣੇ ਨਹੀਂ ਪੁੱਜਾ। 25 ਦਿਨ ਬੀਤਣ ਤੇ ਵੀ ਪੁਲਿਸ ਲਿਖਤ ਸ਼ਿਕਾਇਤ ਦੇ ਬਾਵਜੂਦ ਕੋਈ ਕਾਰਵਾਈ ਨਹੀਂ ਕਰ ਰਹੀ, ਉਲਟਾ ਨਸ਼ਾ ਵੇਚਣ ਵਾਲਿਆਂ ਦਾ ਸਾਥ ਦੇ ਰਹੀ ਹੈ। ਅਮਰਿੰਦਰ ਸਿੰਘ ਨੇ ਅੱਗੇ ਕਿਹਾ ਕਿ Shaheed Bhagat Singh press association ਨੌਜਵਾਨਾਂ ਨੂੰ ਨਸ਼ੇ ਤੋਂ ਬਚਾਉਣ ਲਈ ਉਪਰੋਕਤ ਨਸ਼ੇ ਦਾ ਕਾਰੋਬਾਰ ਕਰਨ ਵਾਲਿਆਂ ਨੂੰ ਨੰਗਾ ਕਰੇਗੀ। ਹਰ ਹਾਲ ਵਿੱਚ ਉਹਨਾਂ ਉੱਪਰ ਪੁਲਿਸ ਤੋਂ ਕਾਰਵਾਈ ਕਰਵਾਈ ਜਾਵੇਗੀ। ਇਸ ਲਈ ਐਸੋਸੀਏਸ਼ਨ ਦੇ ਇੱਕ ਵਿਸ਼ੇਸ਼ ਵਫਦ ਸ਼ੁੱਕਰਵਾਰ ਸਵੇਰੇ 12 ਵਜੇ ਐਸਐਸਪੀ ਅੰਮ੍ਰਿਤਸਰ ਦਿਹਾਤੀ ਨੂੰ ਨਸ਼ੇ ਦੇ ਕਾਰੋਬਾਰ ਉੱਪਰ ਕਾਰਵਾਈ ਕਰਨ ਲਈ ਮੰਗ ਪੱਤਰ ਦੇਵੇਗਾ। ਆਓ ਸੁਣਦੇ ਹਾਂ Shaheed Bhagat Singh press association ਦੇ ਚੇਅਰਮੈਨ ਅਮਰਿੰਦਰ ਸਿੰਘ ਨੇ ਹੋਰ ਕੀ ਕੀ ਖੁਲਾਸੇ ਕੀਤੇ।
ਅੱਜ ਅਸੀਂ ਆਪਣੀ ਲੀਕ ਤੋਂ ਹਟ ਕੇ ਇੱਕ ਵੱਖਰੇ ਤੌਰ ਤੇ ਇੱਕ ਵੱਖਰੀ ਤਰ੍ਹਾਂ ਦੀ ਪ੍ਰੈਸ ਕਾਨਫਰੰਸ ਜਿਹੜੀ ਆ ਉਹ ਅਸੀਂ ਕਰਨ ਜਾ ਰਹੇ ਹਾਂ। ਮੇਰੀਆਂ ਗੱਲਾਂ ਨੂੰ ਬੜੇ ਧਿਆਨ ਨਾਲ ਸੁਣਿਆ ਜਾਵੇ। ਇਸ ਤਰ੍ਹਾਂ ਹੈ ਜੀ, ਕੁਝ ਨਸ਼ਾ ਵੇਚਣ ਵਾਲੇ ਜਿਹੜੇ ਕਾਰੋਬਾਰ ਕਰਨ ਵਾਲੇ ਆ, ਅੱਜ ਉਹਨਾਂ ਦਾ ਕੁਝ ਖੁਲਾਸਾ ਜਿਹੜਾ ਉਹ ਅਸੀਂ ਕਰਨ ਜਾ ਰਹੇ ਹਾਂ। ਡਿਟੇਲ 'ਚ ਗੱਲ ਮੈਂ ਬਾਅਦ 'ਚ ਕਰਦਾ, ਪਹਿਲਾਂ ਮੈਂ ਤੁਹਾਨੂੰ ਦੱਸ ਦੇਵਾਂ ਕਿ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਇਹ ਇੱਕ ਜੇਐਸ ਮੋਟਰਜ਼, ਜੋ ਕਿ ਜੰਡਿਆਲਾ ਗੁਰੂ ਤੋਂ ਤਰਨਤਾਰਨ ਬਾਈਪਾਸ ਦੇ ਉੱਤੇ ਜੇਐਸ ਮੋਟਰਜ਼, ਜਿਹੜਾ ਕਿ ਜਿਸ ਦਾ ਮਾਲਕ ਜੱਗਾ ਹੈ, ਜੱਗੇ ਨਾਂ ਦਾ ਵਿਅਕਤੀ ਹੈ, ਉਹ ਜਿਹੜਾ JS motor ਦਾ, ਉਹ ਇੱਕ ਨਸ਼ੇ ਦੇ ਕਾਰੋਬਾਰ ਦਾ ਅੱਡਾ ਏ, ਬਹੁਤ ਵੱਡੇ ਲੈਵਲ ਦਾ ਅੱਡਾ ਏ। ਅਤੇ ਉੱਥੇ ਇੱਕ ਪੱਤਰਕਾਰ ਵਰੁਣ ਸੋਨੀ ਨਾਂ ਦਾ ਪੱਤਰਕਾਰ ਜਿਹੜਾ ਹੈ, ਉਹ ਉਸ ਜਗ੍ਹਾ ਦੇ ਉੱਤੇ ਖਾਸ ਤੌਰ 'ਤੇ ਇਹ ਦੋਵੇਂ ਜਾਣੇ ਮਿਲ ਕੇ ਨਸ਼ੇ ਦਾ ਜਿਹੜਾ ਕਾਰੋਬਾਰ ਜਿਹੜਾ ਉਹ ਕਰਦੇ ਨੇ, ਜੱਗਾ ਅਤੇ ਵਰੁਣ ਸੋਨੀ। ਵਰੁਣ ਸੋਨੀ ਜੋ ਕਿ ਆਪਣੇ ਆਪ 'ਚ ਪੱਤਰਕਾਰ ਵੀ ਆਪਣੇ ਆਪ ਨੂੰ ਕਹਾਉਂਦਾ ਰਿਹਾ ਅਤੇ ਪਿਛਲੇ ਸਮੇਂ ਦੇ ਦਰਮਿਆਨ ਇਹ ਪਹਿਲੋਂ ਤਾਂ ਉਹਦਾ ਧੰਦਾ ਐਕਸਟੋਰਸ਼ਨ ਵਗੈਰਾ ਦਾ ਹੁੰਦਾ ਸੀ। ਉਹ ਬਹੁਤ ਸਾਰੀਆਂ ਜਗ੍ਹਾ 'ਤੇ ਪੱਤਰਕਾਰੀ ਦੇ ਨਾਂ 'ਤੇ ਉਹ ਲੋਕਾਂ ਨੂੰ ਬਲੈਕਮੇਲ ਕਰਕੇ ਠੱਗਦਾ ਰਿਹਾ। ਉਸ ਤੋਂ ਬਾਅਦ ਅੱਜ ਕੱਲ੍ਹ ਉਹਨੇ ਉਹ ਜਿਹੜਾ ਧੰਦਾ ਹੈ ਉਸ ਨੂੰ ਕਨਵਰਟ ਕਰਕੇ ਨਸ਼ੇ ਦੇ ਕਾਰੋਬਾਰ ਦੇ ਵਿੱਚ ਜਿਹੜਾ ਉਹ ਬਦਲੀ ਕੀਤਾ ਹੈ। ਪਹਿਲੀ ਚੀਜ਼ ਤਾਂ ਇਹ। ਦੂਸਰੀ ਚੀਜ਼ ਇਹ ਹੈ ਵੀ ਇਸ ਸੰਬੰਧੀ ਜੰਡਿਆਲਾ ਗੁਰੂ ਪੁਲਿਸ ਸਟੇਸ਼ਨ ਦੇ ਵਿੱਚ ਅੱਜ 25 ਦਿਨ ਹੋ ਗਏ ਨੇ ਵੀ ਕਲੀਅਰ ਕੱਟ ਮੇਰੇ ਵੱਲੋਂ ਲਿਖਤ ਰੂਪ ਦੇ ਵਿੱਚ ਦਰਖਾਸਤ ਦਿੱਤੀ ਗਈ ਹੈ ਕਿ ਇਹ ਲੋਕ ਨਸ਼ੇ ਦਾ ਕਾਰੋਬਾਰ ਕਰਦੇ ਨੇ, ਅਤੇ ਪਰ ਜਿਹੜੀ ਜੰਡਿਆਲਾ ਪੁਲਿਸ ਹੈ ਉਹਨੇ 4 ਵਾਰੀ ਤਾਂ ਸਾਨੂੰ ਸੱਦ ਲਿਆ, ਪਰ ਜਿਹੜੇ ਨਸ਼ੇ ਦਾ ਕਾਰੋਬਾਰ ਕਰਨ ਵਾਲੇ ਉਹਨਾਂ ਨੂੰ ਇੱਕ ਵਾਰ ਵੀ ਨਹੀਂ ਉੱਥੇ ਸੱਦਿਆ। ਅਤੇ ਇਹਨਾਂ ਦੇ ਮਗਰ ਇੱਕ ਨਾਗੀ ਜੋ ਕਿ ਅਜੀਤ ਅਖਬਾਰ ਦਾ ਪੱਤਰਕਾਰ ਹੈ, ਉਹ ਇਹਨਾਂ ਨੂੰ ਸਪੋਰਟ ਕਰਦਾ ਹੈ, ਕਿਉਂਕਿ ਜਿਸ ਦਿਨ ਅਸੀਂ ਥਾਣੇ ਗਏ ਸੀ ਉਸ ਵਿਅਕਤੀ ਨੇ ਕਿਹਾ ਵੀ ਜੇਕਰ ਤੁਸੀਂ ਕਿਸੇ ਤਰ੍ਹਾਂ ਦਾ ਰਾਜੀਨਾਮਾ ਕਰਨਾ ਤਾਂ ਮੇਰੇ ਦਫ਼ਤਰ ਆ ਜਾਓ, ਨਹੀਂ ਤਾਂ ਤੁਹਾਡੇ ਨਾਲ ਥਾਣੇ ਦੇ ਵਿੱਚ ਥਾਣੇ ਵਾਲੀ ਗੱਲ ਕੀਤੀ ਜਾਊਗੀ। ਜਿਸ ਤੋਂ ਪੂਰਾ ਸਪਸ਼ਟ ਹੁੰਦਾ ਹੈ ਕਿ ਉਹ ਜਿਹੜਾ ਇਹਨਾਂ ਦੇ ਨਾਲ ਮਿਲੀ ਭੁਗਤ ਕਰਕੇ ਰਲਿਆ ਹੋਇਆ ਹੈ ਅਤੇ ਨਾਲ ਹੀ ਇਹਨਾਂ ਦੇ ਸ਼ਾਮਲ ਹੈ ਅਤੇ ਇਹਨਾਂ ਨੂੰ ਸਪੋਰਟ ਕਰਦਾ ਹੈ। ਹੁਣ ਮੈਂ ਤੁਹਾਨੂੰ ਇਹ ਮਾਮਲਾ ਸਾਰਾ ਥੋੜ੍ਹਾ ਡਿਟੇਲ ਦੇ ਵਿੱਚ ਦੱਸਦਾ। ਇਸ ਤਰ੍ਹਾਂ ਹੈ ਕਿ ਅੱਜ ਤੋਂ ਕੋਈ 4 ਮਹੀਨੇ ਪਹਿਲਾਂ ਮੇਰੀ ਇੱਕ ਕਾਰ ਦਾ ਐਕਸੀਡੈਂਟ ਹੋ ਗਿਆ। ਜਿਹਦੇ ਨਾਲ ਐਕਸੀਡੈਂਟ ਹੋਇਆ ਉਹਨਾਂ ਨੇ ਕਿਹਾ ਜੀ ਤੁਸੀਂ ਕਾਰ ਦਾ ਜੋ ਨੁਕਸਾਨ ਹੋਇਆ ਤੁਸੀਂ ਇਹਨੂੰ ਗੈਰੇਜ 'ਚ ਦੇ ਦਿਓ ਅਤੇ ਅਸੀਂ ਜੋ ਖਰਚਾ ਹੋਏਗਾ ਦੇ ਦਿਆਂਗੇ। ਕੁਝ ਸਾਥੀਆਂ ਦੇ ਕਹਿਣ 'ਤੇ ਉਹਨਾਂ ਨੇ ਖੁਦ ਇਸ ਜਿਹੜੀ ਕਾਰ ਸੀ ਉਹਨੂੰ ਇੱਕ ਗੈਰੇਜ ਜਿਹਦਾ JS motor ਦੇ ਨਾਂ ਦੇ ਗੈਰੇਜ ਦੇ ਉੱਤੇ ਭੇਜ ਦਿੱਤਾ। 2.5 ਮਹੀਨੇ ਉਹ ਕਾਰ ਉੱਥੇ ਲੱਗੀ ਰਹੀ। ਅਸੀਂ ਫੋਨ ਕਰਨਾ, ਹਾਂਜੀ ਕੀ ਹੋਇਆ ਜੀ, ਪੁਰਜਾ ਮੰਗਾਇਆ ਜੀ, ਦਿੱਲੀਓਂ ਆ ਰਿਹਾ ਜੀ, ਨਹੀਂ ਪਹੁੰਚਿਆ ਜੀ। 2.5 ਮਹੀਨੇ ਉਸ ਵਿਅਕਤੀ ਨੇ ਸਾਨੂੰ ਖਰਾਬ ਕੀਤਾ। ਬਾਅਦ 'ਚ ਸਾਨੂੰ ਪਤਾ ਲੱਗਾ ਵੀ ਉਹਦਾ ਅਸਲ ਕਾਰੋਬਾਰ ਕਾਰਾਂ ਠੀਕ ਕਰਨੀਆਂ ਨਹੀਂ ਹੈਗੀਆਂ, ਉਹਦਾ ਕਾਰੋਬਾਰ ਹੈਗਾ ਨਸ਼ੇ ਵੇਚਣੇ। ਅਸੀਂ ਤਾਂ ਗਲਤ ਥਾਂ 'ਤੇ ਆਪਣੇ ਉਹ ਗੱਡੀ ਠੀਕ ਕਰਨ ਲਈ ਦੇ ਦਿੱਤੀ ਹੈ। ਚਲੋ 2.5 ਮਹੀਨੇ ਬਾਅਦ ਮੈਂ ਉਹਨੂੰ ਫੋਨ ਦੇ ਉੱਤੇ ਜੋ ਮੈਂ ਲਫ਼ਜ਼ ਮੈਂ ਸੇਮ ਟੂ ਸੇਮ ਉਹੀ ਲਫ਼ਜ਼ ਦੁਹਰਾਉਣ ਲੱਗਾ ਵਾਂ। ਮੈਂ ਉਹਨੂੰ ਕਿਹਾ ਵੀ ਤੁਸੀਂ ਇਹ ਕੀ ਪਖੰਡ ਫੜਿਆ ਹੋਇਆ ਹੈ ਵੀ 2.5 ਮਹੀਨੇ ਹੋਏ ਆ ਵੀ ਜਿਹੜੀ ਗੱਡੀ ਆ ਉਹ ਤੁਹਾਡੇ ਕੋਲ ਠੀਕ ਨਹੀਂ ਹੋ ਰਹੀ। ਇਸੇ ਤੋਂ ਤਕਰਾਰ ਹੋਈ, ਤਕਰਾਰ ਤੋਂ ਗਾਲੀ ਗਲੋਚ ਹੋਇਆ, ਦੋਨਾਂ ਤਰਫਾਂ ਤੋਂ ਹੋਇਆ। ਮੈਂ ਆਪਣਾ ਬਚਾਅ ਨਹੀਂ ਕਰ ਰਿਹਾ, ਮੈਂ ਕਲੀਅਰਲੀ ਕਹਿ ਰਿਹਾ, ਗਾਲੀ ਗਲੋਚ ਦੋਨਾਂ ਤਰਫਾਂ ਤੋਂ ਹੋਇਆ, ਉੱਧਰੋਂ ਵੀ ਹੋਇਆ, ਮੇਰੀ ਤਰਫੋਂ ਵੀ ਹੋਇਆ। ਇਸ ਤੋਂ ਬਾਅਦ ਉਹਨੇ ਸਾਨੂੰ ਉਸ ਥੋੜ੍ਹੀ ਦੇਰ ਬਾਅਦ ਵਰੁਣ ਸੋਨੀ ਦਾ ਫੋਨ ਆ ਗਿਆ। ਵਰੁਣ ਸੋਨੀ ਨੇ ਵੀ ਸਾਨੂੰ ਕਿਹਾ ਜੀ ਉਹ ਤਾਂ ਸਾਡਾ ਭਰਾ ਵਾ। ਮੈਂ ਤਾਂ ਸੋਚਿਆ ਵੀ ਸ਼ਾਇਦ ਚਲੋ ਇਹ ਬੰਦਾ ਮਾਮਲੇ ਨੂੰ ਠੰਡਾ ਕਰਨਾ ਚਾਹੁੰਦਾ ਵਾ, ਅਤੇ ਉਹਨੇ ਕਿਹਾ ਨਹੀਂ ਜੀ ਕੋਈ ਗੱਲ ਨਹੀਂ, ਜੋ ਹੋਊਗਾ ਵੇਖ ਲਾਂਗੇ, ਉਹ ਤਾਂ ਸਾਡਾ ਭਰਾ ਵਾ। ਅਸੀਂ ਕਿਹਾ ਚਲੋ ਠੀਕ ਹੈ। ਨੈਕਸਟ ਡੇ ਮੈਂ ਲਿਖਤੀ ਦਰਖਾਸਤ ਦੇਣ, ਮੇਰੇ ਨਾਲ 15 ਦੇ ਕਰੀਬ ਪੱਤਰਕਾਰ ਸਨ, ਅਸੀਂ ਜੰਡਿਆਲਾ ਗੁਰੂ ਥਾਣੇ ਗਏ। ਉੱਥੇ ਮੌਕੇ ਦੇ ਉੱਤੇ ਅਸੀਂ ਪੁਲਿਸ ਜਿਹੜੇ ASI ਸਨ ਬਲਕਾਰ ਸਿੰਘ ਸੀ, ਉਹਨਾਂ ਨੇ ਬਾਰ-ਬਾਰ ਫੋਨ ਕੀਤਾ ਇਹਨਾਂ ਨੂੰ, ਨਾ ਤੇ ਆਏ। ਸਿਰਫ ਇਹ ਇਹਨਾਂ ਮਗਰ ਜਿਹੜਾ ਵਰੁਣ ਸੋਨੀ ਪੱਤਰਕਾਰ ਅਤੇ ਜਿਹੜਾ ਨਾਗੀ ਸੀ, ਇਹਨਾਂ ਨੇ ਉਹਨੂੰ ਗੁੰਮਰਾਹ ਕੀਤਾ ਵੀ ਤੂੰ ਥਾਣੇ ਨਾ ਜਾ, ਵੇਖੀ ਜਾਊ ਕੀ ਕਰ ਲੈਣਗੇ, ਕੁਛ ਨਹੀਂ ਹੁੰਦਾ। ਉਹਨੇ ਹੀ ਗੁੰਮਰਾਹ ਕਰਕੇ ਉਹਨੂੰ ਥਾਣੇ ਨਹੀਂ ਆਉਣ ਦਿੱਤਾ। ਉਸ ਤੋਂ ਬਾਅਦ ਵੀ ਸਾਨੂੰ 3 ਵਾਰੀ ਥਾਣੇ ਸੱਦਿਆ ਗਿਆ, ਅਸੀਂ ਗਏ। ਇੱਕ ਵਾਰੀ ਬਾਏ ਚਾਂਸ ਕੀ ਹੋਇਆ ਸੀ ਵੀ ਮੈਂ ਆਪਣੀ ਕਾਰ ਨੂੰ ਵੇਖਣ ਜਦੋਂ ਉੱਥੇ ਗਿਆ ਅਤੇ JS motor ਦੇ ਵਿੱਚ ਇੱਕ ਨਸ਼ੇੜੀਆਂ ਦਾ ਅੱਡਾ ਬਣਿਆ ਪਿਆ ਸੀ, ਜੇ ਉੱਥੇ 2-3 ਕਾਰਾਂ ਲੱਗੀਆਂ ਸੀ। ਉਹਨਾਂ 2-3 ਕਾਰਾਂ ਦੇ ਵਿੱਚ ਬੈਠੇ ਨਸ਼ੇ ਦਾ ਸੇਵਨ ਕਰਦੇ ਪਏ ਸੀ ਲੜਕੇ, ਅਤੇ ਮੈਂ ਅੱਖੀਂ ਵੇਖ ਕੇ ਫਿਰ ਉਸ ਤੋਂ ਬਾਅਦ ਮੈਂ ਉਹ ਕਾਰ ਨੂੰ ਉੱਥੋਂ ਕੱਢਣ ਦੀ ਕੋਸ਼ਿਸ਼ ਕੀਤੀ ਅਤੇ ਪਰ ਉਹਨੇ ਕਾਰ ਦੇਣ ਤੋਂ ਨਾ ਕੀਤੀ। ਚਲੋ ਉਹ ਬਾਅਦ ਵਿੱਚ ਕਾਰ ਜਿਹੜੀ ਅਸੀਂ ਪੁਲਿਸ ਨੇ ਸਾਨੂੰ ਰਿਕਵਰ ਕਰਕੇ ਦਿੱਤੀ, ਥਾਣੇ ਲਿਆਂਦੀ, ਅਸੀਂ ਥਾਣੇ ਤੋਂ ਬਾਅਦ ਅਗਾਂਹ ਉਹ ਕਾਰ ਇਹ ਦੇ ਦਿੱਤੀ। ਹੁਣ ਮੇਨ ਮਸਲਾ ਇਹ ਹੈ ਜੀ ਵੀ ਸਾਡੇ 25 ਦਿਨ ਮੈਂ DGP Punjab, ਮੁੱਖ ਮੰਤਰੀ ਪੰਜਾਬ, DGP investigation, ਉਹਨਾਂ ਨੂੰ ਵੀ ਦਰਖਾਸਤਾਂ ਪਾਈਆਂ, SSP ਸਾਹਿਬ ਨੂੰ ਵੀ ਲੈਟਰ। ਅੱਜ 25 ਦਿਨ ਹੋ ਗਏ ਆ, ਜਦੋਂ ਵੀ ਥਾਣੇ ਪਤਾ ਕੀਤਾ ਜਾਂਦਾ ਕਹਿੰਦੇ ਜੀ ਤੁਹਾਡੀ ਉਹ ਕੰਪਲੇਂਟ ਨਹੀਂ ਆਈ। ਦੇਖੋ ਜੀ, ਅੱਜ ਕੱਲ੍ਹ ਸਪੀਡ ਪੋਸਟ ਦਾ ਸਮਾਂ ਹੈ, 2 ਦਿਨ ਦੇ ਵਿੱਚ ਸਾਰੀਆਂ ਕੰਪਲੇਂਟਾਂ ਪਹੁੰਚ ਵੀ ਜਾਂਦੀਆਂ, 2 ਦਿਨਾਂ 'ਚ ਆ ਵੀ ਜਾਂਦੀਆਂ ਡਿਪਾਰਟਮੈਂਟ ਦੇ ਥਰੂ। ਜੇ 25-25 ਦਿਨ ਇੱਕ ਦਰਖਾਸਤ ਜਿਹੜੀ ਹੈ ਵੀ ਜਿਹੜੀ ਕਿ ਨਸ਼ੇ ਦੇ ਉੱਤੇ ਆ, ਖਾਸ ਤੌਰ ਦੇ ਉੱਤੇ ਕਲੀਅਰ ਕੱਟ ਅਸੀਂ ਉਹਦੇ ਵਿੱਚ ਲਿਖਤੀ ਦੇ ਰਹੇ ਹਾਂ ਪੰਜਾਬ ਪੁਲਿਸ ਨੂੰ ਵੀ ਇਹ ਬੰਦੇ ਕਾਰੋਬਾਰ ਕਰਦੇ ਆ। ਦੇਖੋ, ਜਦੋਂ ਮੈਂ ਲਿਖਤੀ ਦੇ ਰਿਹਾ ਤਾਂ ਉਸ ਨੂੰ ਪ੍ਰੂਫ ਕਰਨਾ ਮੇਰੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਬੰਦਾ ਨਸ਼ੇ ਵੇਚਦਾ ਵਾ, ਅਤੇ ਜੇਕਰ ਤੁਸੀਂ 25 ਦਿਨ ਉਹ ਨਾ ਕਰੋਗੇ ਤਾਂ ਮੈਂ ਉਸ ਨੂੰ ਕਿਵੇਂ ਪ੍ਰੂਫ ਕਰ ਪਾਵਾਂਗਾ ਵੀ ਉਹ ਬੰਦੇ ਨਸ਼ੇ ਵੇਚਦੇ ਆ। ਚਲੋ ਫੇਰ ਵੀ ਪ੍ਰੂਫ ਕਰਨ ਦਾ ਸਿੱਧੀ ਕਹਾਣੀ ਆ, ਮੈਂ ਅੱਜ ਪੰਜਾਬ ਪੁਲਿਸ ਨੂੰ ਪੁੱਛਦਾ ਵਾਂ ਕਿ ਜੇਕਰ ਨਹੀਂ ਪ੍ਰੂਫ ਹੁੰਦਾ, ਤੁਸੀਂ ਸੋਚਦੇ ਹੋ ਵੀ ਇਹ ਨਸ਼ੇ ਨਹੀਂ ਵੇਚਦੇ, ਤਾਂ ਮੈਨੂੰ ਇਹਨਾਂ ਜਿਹੜੇ 2 ਬੰਦੇ ਨੇ, ਜੱਗਾ ਵਾ ਅਤੇ ਵਰੁਣ ਸੋਨੀ ਆ, ਇਹਨਾਂ ਦੀ ਸੋਰਸ ਆਫ ਇਨਕਮ ਦੱਸ ਦਿਓ ਅਤੇ ਇਹਨਾਂ ਦੀਆਂ ਪ੍ਰਾਪਰਟੀਆਂ ਕਿਸ ਲੈਵਲ ਤੱਕ ਪਹੁੰਚੀਆਂ ਹੋਈਆਂ ਨੇ, ਮੈਨੂੰ ਇਹਨਾਂ ਦਾ ਜਵਾਬ ਦੇ ਦਿਓ। ਤੁਹਾਨੂੰ ਆਪਣੇ ਆਪ ਪਤਾ ਲੱਗ ਜਾਏਗਾ ਵੀ ਇਹਨਾਂ ਦਾ ਮੁੱਖ ਪੇਸ਼ਾ ਜਿਹੜਾ ਹੈ ਉਹ ਨਸ਼ਾ ਤਸਕਰੀ ਆ, ਨਸ਼ਾ ਵੇਚਣਾ ਇਹਨਾਂ ਦਾ ਕਾਰੋਬਾਰ ਆ। ਇਸ ਕਰਕੇ ਮੇਰੀ ਪੰਜਾਬ ਪੁਲਿਸ ਨੂੰ, ਖਾਸ ਤੌਰ 'ਤੇ SSP Amritsar Sahib ji ਨੂੰ ਖਾਸ ਤੌਰ 'ਤੇ ਬੇਨਤੀ ਹੈ ਵੀ ਇਹ ਜਿਹੜੇ ਨਸ਼ਾ ਤਸਕਰ ਨੇ, ਜੇਕਰ ਤੁਸੀਂ ਲੋਕਾਂ ਦੀਆਂ ਸ਼ਿਕਾਇਤਾਂ ਦੇ ਉੱਤੇ ਵੀ ਕਾਰਵਾਈ ਨਹੀਂ ਕਰੋਗੇ ਤਾਂ ਫਿਰ ਪੰਜਾਬ ਨੂੰ ਡੁੱਬਣੋਂ ਕੋਈ ਨਹੀਂ ਬਚਾ ਸਕਦਾ। ਇਸ ਕਰਕੇ Shaheed Bhagat Singh press association ਨੇ ਇੱਕ ਅਹਿਦ ਲਿਆ ਹੈ ਕਿ ਅਸੀਂ ਆਪਣੇ ਪੱਤਰਕਾਰਾਂ ਦਾ ਤਾਂ ਡਿਫੈਂਸ ਕਰਦੇ ਹੀ ਹਾਂ, ਪਰ ਹੁਣ ਉਹ ਸਮਾਂ ਆ ਗਿਆ ਵੀ ਸਾਨੂੰ ਜਿਹੜੀ ਆ ਨਸ਼ੇ ਨੂੰ ਰੋਕਣ ਲਈ ਵੀ ਕੁਝ ਨਾ ਕੁਝ ਕਰਨਾ ਪਏਗਾ। ਇਸ ਲਈ ਸਭ ਤੋਂ ਪਹਿਲਾਂ ਅਸੀਂ ਇਹਨਾਂ ਜਿਹੜੇ ਨਸ਼ਾ ਦੇ ਕਾਰੋਬਾਰ ਕਰਨ ਵਾਲੇ, ਇਹਨਾਂ ਨੂੰ ਰੋਕਣ ਲਈ ਐਸਐਸਪੀ ਸਾਹਿਬ ਨੂੰ ਪਰਸੋਂ ਸ਼ੁੱਕਰਵਾਰ ਵਾਲੇ ਦਿਨ ਸਵੇਰੇ 11 ਵਜੇ ਇੱਕ ਮੰਗ ਪੱਤਰ ਦੇਵਾਂਗੇ ਵੀ ਇਹਨਾਂ 'ਤੇ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ। ਤੇ ਇਸ ਤੋਂ ਬਾਅਦ ਜੇਕਰ ਸਾਨੂੰ ਫੇਰ ਵੀ ਇਨਸਾਫ ਨਾ ਮਿਲਿਆ ਤੇ ਇਸ ਨਸ਼ਾ ਦੇ ਵਿਰੋਧ ਦੇ ਵਿੱਚ ਪੂਰੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਤੇ ਜੇ ਲੋੜ ਪਈ ਤੇ ਪੂਰੇ ਪੰਜਾਬ ਦੇ ਵਿੱਚ ਸੰਘਰਸ਼ ਵੀ ਸ਼ੁਰੂ ਕਰਾਂਗੇ ਤੇ ਮਾਰਚ ਵੀ ਕੱਢੇ ਜਾਣਗੇ। ਤੇ ਜੋ ਚੀਜ਼ ਸਪਸ਼ਟ ਰੂਪ ਦੇ ਵਿੱਚ ਆ ਰਹੀ ਹੈ ਸਾਹਮਣੇ ਵੀ ਪੁਲਿਸ ਇਹਨਾਂ ਦੇ ਉੱਤੇ ਕਾਰਵਾਈ ਕਰਕੇ ਰਾਜੀ ਨਹੀਂ ਗੀ, ਤੇ ਇਸ ਕਰਕੇ ਸਾਨੂੰ ਆਮ ਜਨਤਾ ਨੂੰ ਤੇ ਖਾਸ ਤੌਰ ਤੇ ਅਸੀਂ ਹੁਣ Shaheed Bhagat Singh press association ਜਿਹੜੀ ਆ ਇਹਦੇ ਤੇ ਕੰਮ ਕਰਨਾ ਸ਼ੁਰੂ ਕਰੇਗੀ।
ਲੇਕਿਨ ਲਗਾਤਾਰ ਹੀ ਪੁਲਿਸ ਵੱਲੋਂ ਨਸ਼ੇ ਦੀ ਰੋਕਥਾਮ ਲਈ ਕਈ ਉਪਰਾਲੇ ਕੀਤੇ ਜਾ ਰਹੇ, ਕਈ ਸੈਮੀਨਾਰ ਲਗਾਏ, ਰੋਸ ਸਮਝਦੇ ਜੇ, ਕੀ ਕਹਿਣਾ ਚਾਹੋਗੇ ਇਸ ਦੇ ਉੱਪਰ?
ਮੈਂ ਤੁਹਾਨੂੰ ਪੋਜੀਸ਼ਨ ਦੱਸ ਦਿੱਤੀ, ਜਦੋਂ ਮੈਂ ਤੁਹਾਨੂੰ ਦੱਸ ਰਿਹਾ ਮੈਂ 25 ਦਿਨ ਹੋਏ ਆ, ਇੱਕ ਲਿਖਤੀ ਸ਼ਿਕਾਇਤ ਤੋਂ ਵੱਧ ਕੇ ਤੁਹਾਨੂੰ ਕੀ ਚਾਹੀਦਾ ਦੱਸੋ ਪੰਜਾਬ ਪੁਲਿਸ ਨੂੰ, ਹੋਰ ਕੀ ਐਵੀਡੈਂਸ? ਮੈਂ ਤਾਂ ਕਹਿ ਰਿਹਾ ਵੀ ਤੁਸੀਂ ਮੇਰੀ ਜਦੋਂ ਸ਼ਿਕਾਇਤ ਮਿਲੀ ਆ, ਤੁਸੀਂ ਮੇਰੇ ਨਾਲ ਗੱਲ ਕਰਦੇ, ਮੈਂ ਤੁਹਾਨੂੰ ਮੌਕੇ ਦੇ ਉੱਤੇ ਪ੍ਰੂਫ ਕਰਦਾ। ਹੁਣ 25 ਦਿਨਾਂ ਬਾਅਦ ਮੈਂ ਤੁਹਾਨੂੰ ਕੀ ਪ੍ਰੂਫ ਕਰਕੇ ਦਊਂਗਾ? ਪਰ ਫੇਰ ਵੀ ਇਹਨਾਂ ਜੋ ਦੋ ਬੰਦਿਆਂ ਦੇ ਮੈਂ ਜੋ ਨਾਂ ਲੈ ਰਿਹਾ, ਇਹਨਾਂ ਦੀ ਜਾਂਚ ਕੀਤੀ ਜਾਵੇ, ਇਹਨਾਂ ਦੇ ਸੋਰਸ ਆਫ ਇਨਕਮ ਪਤਾ ਕਰ ਲਓ। ਜਿਹੜਾ ਇੱਕ ਵਿਅਕਤੀ ਗੈਰੇਜ ਦੇ ਵਿੱਚ 4 ਮਹੀਨੇ 'ਚ ਇੱਕ ਕਾਰ ਨਹੀਂ ਠੀਕ ਕਰਦਾ, ਉਹਦਾ ਸੋਰਸ ਆਫ ਇਨਕਮ ਕੀ ਹੋਏਗਾ? ਇਸ ਤੋਂ ਇਲਾਵਾ ਵਰੁਣ ਸੋਨੀ, ਉਹਦੇ ਤੇ NDPS ਦੇ ਪਰਚੇ ਦਰਜ ਨੇ ਇਸ ਵੇਲੇ। ਖਾਸ ਤੌਰ ਤੇ ਮੈਂ ਤੁਹਾਡੀ ਜਾਣਕਾਰੀ 'ਚ ਹੀ ਹੋਏਗਾ ਮੀਡੀਆ ਦੀ, ਫੇਰ ਵੀ ਮੈਂ ਤੁਹਾਨੂੰ ਦੱਸਦਾ ਵਾਂ, ਇਸ ਵੇਲੇ ਮੁੱਖ ਮੰਤਰੀ ਸਾਹਿਬ ਨੇ ਇੱਕ ਖਾਸ ਆਰਡਰ ਕੀਤੇ ਹੋਏ ਨੇ ਵੀ ਜਿਹੜੇ ਲੋਕਾਂ ਦੇ ਪਿਛਲੇ ਸਮੇਂ ਦੇ ਵਿੱਚ NDPS ਦੇ ਪਰਚੇ ਦਰਜ ਹੋਏ ਆ, ਉਹਨਾਂ ਨੂੰ ਦੁਬਾਰਾ ਬੁਲਾ ਕੇ ਥਾਣਿਆਂ ਦੇ ਵਿੱਚ ਉਹਨਾਂ ਨਾਲ ਪੁੱਛਗਿੱਛ ਕੀਤੀ ਜਾਵੇ ਤੇ ਜੇਕਰ ਉਹ ਅਜੇ ਵੀ ਨਸ਼ੇ ਵੇਚ ਰਹੇ ਆ ਤੇ ਉਹਨਾਂ ਦੇ ਉੱਤੇ ਦੁਬਾਰਾ ਕਾਰਵਾਈ ਕੀਤੀ ਜਾਵੇ। ਇੰਨੇ ਮੁੱਖ ਮੰਤਰੀ ਸਾਹਿਬ ਦੇ ਆਰਡਰ ਹੋਣ, ਤੁਹਾਨੂੰ ਮੈਂ ਲਿਖਤੀ ਰੂਪ ਦੇ ਵਿੱਚ ਸ਼ਿਕਾਇਤ ਦੇ ਰਿਹਾ ਵਾਂ ਤੇ ਇਹਦੇ ਵਿੱਚ ਸਿੱਧੀ ਸਿੱਧੀ ਗੱਲ ਹੈ ਵੀ ਜੰਡਿਆਲਾ ਪੁਲਿਸ ਜਿਹੜੀ ਹੈ, ਜਿਹੜੇ ਜੰਡਿਆਲਾ ਥਾਣਾ ਹੈ, ਉਹ ਹਾਲਾਂਕਿ 500 ਮੀਟਰ ਦੀ ਦੂਰੀ ਤੇ ਆ ਥਾਣੇ ਤੋਂ JS motor, ਤੇ ਇਹਦਾ ਮਤਲਬ ਵੀ ਉਹ ਕਾਰਵਾਈ ਨਹੀਂ ਕਰਨੀ ਚਾਹੁੰਦੇ।
ਇਹਦੇ ਸੰਬੰਧ 'ਚ ਤੁਸੀਂ ਸੀਨੀਅਰ ਪੁਲਿਸ ਅਧਿਕਾਰੀਆਂ ਨਾਲ ਮਿਲੇ ਜੇ ਜਾਂ ਕੋਈ ਆਪਣੀ ਜਥੇਬੰਦੀ ਵੱਲੋਂ ਜਾਂ ਨਿੱਜੀ ਤੌਰ ਤੇ ਕੋਈ ਮੰਗ ਪੱਤਰ ਦਿੱਤਾ ਗਿਆ?
ਨਹੀਂ, ਅਜੇ ਤੱਕ ਤੇ ਮਾਮਲਾ ਵੀ ਥਾਣੇ ਤੱਕ ਸੀ। ਮੈਂ ਤੁਹਾਨੂੰ ਦੱਸ ਰਿਹਾ ਵੀ 25 ਦਿਨ ਹੋ ਗਏ, 25 ਦਿਨਾਂ 'ਚ ਮੈਂ ਮੁੱਖ ਮੰਤਰੀ ਸਾਹਿਬ ਨੂੰ ਵੀ, DGP Punjab ਨੂੰ ਵੀ, DGP investigation ਨੂੰ ਵੀ ਮੈਂ ਲੈਟਰਾਂ ਕੱਢੀਆਂ ਨੇ, SSP ਸਾਹਿਬ ਨੂੰ ਵੀ ਕੱਢੀਆਂ ਨੇ। ਉਹ ਅਜੇ ਤੱਕ ਕਹਿ ਰਹੇ ਜੀ ਉਹ ਲੈਟਰਾਂ ਹੀ ਨਹੀਂ ਆਈਆਂ। 25 ਦਿਨਾਂ 'ਚ ਜੇ ਤੁਹਾਡੀਆਂ ਇੱਕ ਮੰਨ ਲਓ ਸ਼ਿਕਾਇਤ ਥੱਲੇ ਨਹੀਂ ਆਊਗੀ ਤੇ ਫਿਰ SSP ਨੂੰ ਸ਼ਿਕਾਇਤ ਕਿਹੜੀ ਦੂਰ ਹੈ? 25 ਦਿਨ ਹੋ ਗਏ, SSP ਦੀ ਸ਼ਿਕਾਇਤ ਅਜੇ ਤੱਕ ਥਾਣੇ ਨਹੀਂ ਪਹੁੰਚੀ। ਤੇ ਤੁਸੀਂ ਆਪੇ ਵੇਖ ਲਓ ਵੀ ਇਹ ਸਿਰਫ ਜਿਹੜਾ ਇੱਕ ਮਖੌਟਾ ਵਾ, ਪੰਜਾਬ ਪੁਲਿਸ ਜਿਹੜੀ ਆ ਵੀ ਮੈਂ ਨਹੀਂ ਸਮਝਦਾ ਵੀ ਉਹ ਆਪਣਾ ਕੰਮ ਸਹੀ ਤਰੀਕੇ ਨਾਲ ਕਰ ਰਹੀ ਹੈ।
ਫਿਰ ਅਗਲਾ ਤੁਹਾਡੇ ਵੱਲੋਂ ਕੀ ਐਕਸ਼ਨ ਹੋਏਗਾ? ਕੀ ਵਿਅਕਤੀਗਤ ਰੂਪ 'ਚ ਜਾ ਕੇ ਤੁਸੀਂ ਮਿਲੋਗੇ ਅਧਿਕਾਰੀਆਂ ਨੂੰ ਜਾਂ ਆਪਣਾ ਕੋਈ ਪ੍ਰੋਟੈਸਟ ਕਰੋਗੇ?
ਨਹੀਂ ਜੀ, ਪਰਸੋਂ ਸਵੇਰੇ 11 ਵਜੇ ਅਸੀਂ SSP ਸਾਹਿਬ ਦੇ ਦਫ਼ਤਰ ਜਾ ਕੇ ਇੱਕ ਮੰਗ ਪੱਤਰ ਦੇਵਾਂਗੇ ਵੀ ਆਹ ਜਿਹੜਾ ਮਾਮਲਾ ਹੈ ਇਹਦੇ ਵਿੱਚ ਉਹਨਾਂ ਦੀ ਚੰਗੀ ਤਰ੍ਹਾਂ ਜਾਂਚ ਕੀਤੀ ਜਾਵੇ ਤੇ ਉਹਨਾਂ ਤੇ ਮਾਮਲਾ ਦਰਜ ਕੀਤੇ ਜਾਣ। ਜੇਕਰ ਨਹੀਂ ਕੀਤੇ ਗਏ ਤੇ ਫਿਰ ਅਸੀਂ ਪੂਰੇ ਪੰਜਾਬ ਲੈਵਲ ਤੇ, ਜੇ ਫਿਲਹਾਲ ਪਹਿਲਾਂ ਅੰਮ੍ਰਿਤਸਰ ਦੇ ਵਿੱਚ ਸੰਘਰਸ਼ ਸ਼ੁਰੂ ਕਰਾਂਗੇ, ਹੌਲੀ ਹੌਲੀ ਇਸ ਸੰਘਰਸ਼ ਨੂੰ ਅਸੀਂ ਤੇਜ਼ ਕਰਾਂਗੇ, ਜੇ ਲੋੜ ਪਈ ਤਾਂ ਪੂਰੇ ਪੰਜਾਬ ਤੱਕ ਜਾਵਾਂਗੇ।
ਠੀਕ ਹੈ।
ਧੰਨਵਾਦ।